ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਦੇ ਨੌਜਵਾਨਾਂ ਦਾ ਇਸ ਤਰ੍ਹਾਂ ਵਾਰੀ ਦੇ ਨਾਲ ਤੁਰਿਆ ਜਾਣਾ ਨੌਜਵਾਨ ਗੱਭਰੂਆਂ ਦਾ, ਇਹ ਸ਼ੰਕਾ ਖੜ੍ਹਾ ਕਰਦਾ ਹੈ ਕਿ ਕਿਸ ਤਰ੍ਹਾਂ ਪੰਜਾਬ ਦੇ ਚੋਟੀ ਦੇ ਨੌਜਵਾਨ, ਜਿਹੜੇ ਚੋਟੀ ਦੇ ਗੱਭਰੂ ਆਪਣੇ ਆਪਣੇ ਫੀਲਡ ਦੇ ਵਿੱਚ ਚੋਟੀ ਤੇ ਪਹੁੰਚਣ ਵਾਲੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਕਿਸੇ ਢੰਗ ਦੇ ਨਾਲ ਮਾਰਿਆ ਜਾ ਰਿਹਾ ਹੈ, ਸਾਥੋਂ ਖੋਹਿਆ ਜਾ ਰਿਹਾ ਹੈ। ਦੋਸਤੋ, ਕੱਲ੍ਹ ਜਿਹੜਾ ਇੰਟਰਨੈਸ਼ਨਲ ਬਾਡੀ ਬਿਲਡਰ ਵਰਿੰਦਰ ਘੁੰਮਣ, ਉਸ ਤੋਂ ਪਹਿਲਾਂ ਰਾਜਵੀਰ ਜਵੰਦਾ ਤੇ ਤੀਜਾ ਕਤਲ ਸੁਖਵਿੰਦਰ ਸਿੰਘ ਸਹਿਣਾ ਸਰਪੰਚ, ਇਹਨਾਂ ਤਿੰਨਾਂ ਨੌਜਵਾਨਾਂ ਦਾ ਇੱਕ ਮਹੀਨੇ ਦੇ ਵਿੱਚ ਵਿੱਚ, ਮੈਂ ਹਫ਼ਤੇ ਦੇ ਵਿੱਚ ਵਿੱਚ ਹੀ ਕਹਿ ਦਿਆਂ, ਚਲੇ ਜਾਣਾ, ਇਹ ਕਦੇ ਵੀ ਗਲੇ ਤੋਂ ਥੱਲੇ ਨਹੀਂ ਗੱਲ ਉਤਰਦੀ। ਬੜੇ ਵੱਡੇ ਲੰਬੇ ਸਾਡੇ ਦੁਸ਼ਮਣਾਂ ਦੇ ਹੱਥ ਹੈ, ਜਿਹੜੇ ਚਾਹੁੰਦੇ ਆ ਪੰਜਾਬ ਨੂੰ ਖਤਮ ਕਰ ਦਈਏ। ਜਦੋਂ ਵੀ ਕੋਈ ਮੋਰਚਾ ਲੱਗਦਾ ਹੈ ਦੋਸਤੋ, ਪੰਜਾਬ ਦੇ ਵਿੱਚੋਂ ਲੱਗਦਾ ਹੈ। ਜਦੋਂ ਵੀ ਦਿੱਲੀ ਨੂੰ ਕਦੇ ਟੱਕਰ ਦਿੱਤੀ ਹੈ ਤੇ ਪੰਜਾਬ ਨੇ ਦਿੱਤੀ ਹੈ, ਤੇ ਸਾਡਾ ਦੁਸ਼ਮਣ ਨਹੀਂ ਚਾਹੁੰਦਾ, ਦਿੱਲੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਨੌਜਵਾਨ ਗੱਭਰੂ ਵਧਣ ਫੁੱਲਣ, ਸੰਘਰਸ਼ ਕਰਨ, ਧਰਨੇ ਮੁਜ਼ਾਹਰੇ ਕਰਨ ਤੇ ਨੱਕ ਦੇ ਵਿੱਚ ਦਮ ਕਰਕੇ ਰੱਖਣ। ਅਸੀਂ ਦੋਸਤੋ ਬੜੇ ਭੋਲੇ ਭਾਲੇ ਆ ਪੰਜਾਬ ਦੇ ਲੋਕ, ਅਸੀਂ ਸ਼ੱਕ ਹੀ ਨਹੀਂ ਕਰਦੇ। ਪਹਿਲਾਂ ਦੀਪ ਸਿੱਧੂ ਬੜੇ ਕੋਝੇ ਢੰਗ ਦੇ ਨਾਲ ਸਾਥੋਂ ਦੂਰ ਕੀਤਾ ਗਿਆ। ਪਹਿਲਾਂ ਦੁਸ਼ਮਣ ਨੇ ਉਹਨੂੰ ਗੱਦਾਰ ਕਿਹਾ, ਪਹਿਲਾਂ ਉਹਨੂੰ ਬੀਜੇਪੀ ਦਾ ਬੰਦਾ ਕਿਹਾ, ਆਰਐਸਐਸ ਦਾ ਬੰਦਾ। ਪਰ ਫਿਰ ਵੀ ਜਦੋਂ ਪੰਜਾਬੀਆਂ ਦੇ ਦਿਲਾਂ ਦੇ ਵਿੱਚੋਂ ਦੀਪ ਸਿੱਧੂ ਦੂਰ ਨਾ ਹੋਇਆ, ਫਿਰ ਉਹਨੂੰ ਬੜੇ ਟੇਢੇ ਢੰਗ ਦੇ ਨਾਲ ਐਕਸੀਡੈਂਟ ਦੇ ਵਿੱਚ ਉਹਦੀ ਮੌਤ ਕਰ ਦਿੱਤੀ।
ਅਸੀਂ ਪੰਜਾਬ ਦੇ ਲੋਕ ਕੁਝ ਹੀ ਨਹੀਂ ਕਰ ਸਕੇ। ਦੋਸਤੋ, ਅੱਜ ਤੱਕ ਉਸ ਐਕਸੀਡੈਂਟ ਦੀ ਕੋਈ ਜਾਂਚ ਪੜਤਾਲ ਹੀ ਨਹੀਂ ਹੋਈ। ਕੌਣ ਸੀ ਉਹ ਲੜਕੀ ਜਿਹੜੀ ਨਾਲ ਬੈਠੀ ਸੀ? ਉਹਦੇ ਇੱਕ ਵੀ ਝਰੀਟ ਨਹੀਂ ਆਈ, ਉਹਦੇ ਇੱਕ ਵੀ ਸੱਟ ਨਹੀਂ ਲੱਗੀ ਤੇ ਮੁੜ ਕੇ ਉਹਨੇ ਕਦੇ ਕੋਈ ਬਿਆਨ ਹੀ ਨਹੀਂ ਦਿੱਤਾ। ਪਰ ਸਾਥੋਂ ਹੀਰਾ ਨੌਜਵਾਨ ਖੋਹ ਲਿਆ। ਫਿਰ ਦੋਸਤੋ, ਸਿੱਧੂ ਮੂਸੇਵਾਲਾ, ਜਿਹੜਾ ਪੰਜਾਬ ਦੀ ਸਾਰੀ ਸਿਆਸਤ ਨੂੰ ਪਲਟਾ ਮਾਰਨ ਦੇ ਸਮਰੱਥ ਸੀ ਤੇ ਬੜਾ ਕੁਝ ਉਹਨੇ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਵਿੱਚ ਬਦਲਾਅ ਲਿਆਂਦਾ ਸੀ ਆਪਣੀ ਕਲਮ ਦੇ ਨਾਲ, ਆਪਣੇ ਗੀਤਾਂ ਦੇ ਨਾਲ। ਜਦੋਂ ਦਾ SYL ਗਾਣਾ ਆਇਆ, ਜਦੋਂ ਦਾ ਪੰਜਾਬ ਗਾਣਾ ਆਇਆ, ਜਦੋਂ ਦਾ ਤੀਰ ਗਾਣਾ ਆਇਆ, ਸੰਤਾਂ ਦਾ ਨਾਂ ਲਿਆ, ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਤੇ ਥੋੜ੍ਹੇ ਦਿਨਾਂ ਬਾਅਦ ਹੀ ਉਹ ਨੌਜਵਾਨ ਗੈਂਗਸਟਰਾਂ ਦੇ ਹੱਥੋਂ ਮਰਵਾ ਦਿੱਤਾ ਗਿਆ। ਅੱਜ ਤੱਕ ਉਹਦੀ ਜਾਂਚ ਪੜਤਾਲ ਕਿੱਥੇ ਗਈ ਹੈ ਦੋਸਤੋ? ਕੁਝ ਨਹੀਂ ਪਤਾ ਲੱਗਿਆ। ਸੰਦੀਪ ਨੰਗਲ ਅੰਬੀਆਂ, ਕਬੱਡੀ ਦਾ ਤਕੜਾ ਪਲੇਅਰ, ਸਰੇਆਮ ਗਰਾਊਂਡ ਦੇ ਵਿੱਚ ਮਾਰ ਦਿੱਤਾ, ਜਿਹਨੂੰ ਦੇਖ ਕੇ ਸਾਡੇ ਨੌਜਵਾਨ, ਜਿਨ੍ਹਾਂ ਦੇ ਡੌਲੇ ਫਰਕਦੇ ਸੀ, ਪੱਟਾਂ ਤੇ ਥਾਪੀਆਂ ਮਾਰਦੇ ਸੀ, ਉਹ ਨੌਜਵਾਨ ਸੰਦੀਪ ਨੰਗਲ ਅੰਬੀਆਂ ਸਾਥੋਂ ਖੋਹ ਲਿਆ ਗਿਆ। ਪਹਿਲਾਂ ਹਰਜੀਤ ਬਾਜੇਖਾਨੇ ਦਾ, ਉਹਨੂੰ ਵੀ ਐਕਸੀਡੈਂਟ ਦਾ ਨਾਂ ਦਿੱਤਾ ਗਿਆ। ਫਿਰ ਇੱਕ ਰੱਲੇ ਦਾ ਕਾਲਾ ਨੌਜਵਾਨ ਕਬੱਡੀ ਦਾ ਪਲੇਅਰ ਹੁੰਦਾ ਸੀ, ਉਹਨੂੰ ਵੀ ਐਕਸੀਡੈਂਟ ਦਾ ਨਾਂ ਦਿੱਤਾ ਗਿਆ। ਦੋਸਤੋ, ਕਿੰਨੇ ਕੁ ਬੰਦਿਆਂ ਨੂੰ ਐਕਸੀਡੈਂਟ ਦਾ ਨਾਂ ਦੇ ਕੇ ਅਸੀਂ ਭੋਲੇ ਬਣ ਕੇ ਇਹਨਾਂ ਦੇ ਉੱਤੇ ਵਿਸ਼ਵਾਸ ਕਰਦੇ ਰਹਾਂਗੇ? ਨਹੀਂ ਵੀਰੋ, ਇਹ ਐਕਸੀਡੈਂਟ ਨਹੀਂ ਹੋਏ। ਸੋਚਣ ਦੀ ਲੋੜ ਹੈ ਭਰਾਵੋ। ਆ ਰਾਜਵੀਰ ਜਵੰਦੇ ਦੇ ਸਿਰ ਤੇ ਬੰਨ੍ਹੀ ਹੋਈ ਪੱਗ ਦੁਸ਼ਮਣ ਨੂੰ ਬੜੀ ਚੁਭਦੀ ਸੀ। ਉਹਦੀਆਂ ਖਰੀਆਂ ਖਰੀਆਂ ਗੱਲਾਂ ਜਿਹੜੀਆਂ ਕਿਸਾਨੀ ਸੰਘਰਸ਼ ਵੇਲੇ ਕਰੀਆਂ, ਇਨਸਾਫ ਮੋਰਚੇ ਤੇ ਬੰਦੀ ਸਿੰਘਾਂ ਵਾਸਤੇ ਕਰੀਆਂ, ਇਹ ਦੁਸ਼ਮਣ ਨੂੰ ਚੁਭਦੀਆਂ ਸੀ। ਤਾਂ ਕਰਕੇ ਰਾਜਵੀਰ ਜਵੰਦਾ ਸਾਥੋਂ ਖੋਹ ਲਿਆ ਸਦਾ ਵਾਸਤੇ। ਤੇ ਦੋਸਤੋ, ਬਰਿੰਦਰ ਘੁੰਮਣ, ਜਿਹੜਾ ਬੜਾ ਤਕੜਾ ਸਰੀਰ ਸੀ, ਜੁੱਸਾ ਬੜਾ ਤਕੜਾ ਸੀ, ਕਹਿੰਦੇ ਜਦੋਂ ਹਸਪਤਾਲ ਵਿੱਚ ਉਹਦੀ ਮੌਤ ਹੋਈ ਹੈ ਤੇ ਦੋਸਤੋ, ਸਾਰਾ ਸਰੀਰ ਕਹਿੰਦੇ ਨੀਲਾ ਹੋ ਗਿਆ। ਨੀਲਾ ਹੋਣ ਦਾ ਕੀ ਕਾਰਨ? ਉਹਨੂੰ ਜ਼ਹਿਰ ਦਿੱਤੀ ਗਈ। ਕਿਹਨੇ ਜ਼ਹਿਰ ਦਿੱਤੀ? ਉਹਦੇ ਸਾਥੀਆਂ ਨੇ ਦਿੱਤੀ, ਉਹਦੇ ਦੁਸ਼ਮਣਾਂ ਨੇ, ਕਿਹਨੇ ਦਿੱਤੀ ਤੇ ਕਿਹਨੇ ਜ਼ਹਿਰ ਦਵਾਈ, ਇਹ ਜਾਂਚ ਦਾ ਵਿਸ਼ਾ ਹੈ ਦੋਸਤੋ। ਉਹਦੇ ਪਰਿਵਾਰ ਦੇ ਵੱਲੋਂ ਇਲਜ਼ਾਮ ਲਾਏ ਗਏ, ਪਰ ਜਾਂਚ ਕੌਣ ਕਰੂਗਾ? ਜੇ ਅਸੀਂ ਮਾਰਨ ਵਾਲੇ ਤੋਂ ਜਾਂਚਾਂ ਮੰਗਾਂਗੇ ਤੇ ਜਾਂਚ ਕਿਵੇਂ ਹੋਊਗੀ? ਜੇ ਚੋਰ ਨੂੰ ਆਖਾਂਗੇ ਕਿ ਸਾਨੂੰ ਇਨਸਾਫ ਚਾਹੀਦਾ ਹੈ, ਜੇ ਚੋਰ ਨੂੰ ਆਖਾਂਗੇ ਕਿ ਸਾਨੂੰ ਚੋਰੀ ਦੀ ਇਨਕੁਆਰੀ ਕਰਕੇ ਦੇ, ਤੇ ਪਤਾ ਕਿਵੇਂ ਲੱਗੂਗਾ? ਉਹ ਗੱਲ ਹੈ ਦੋਸਤੋ, ਅਸੀਂ ਸਾਡੇ ਦੁਸ਼ਮਣ ਦੇ ਕੋਲੋਂ ਆਪਣੀਆਂ ਇਨਕੁਆਰੀਆਂ ਮੰਗਦੇ ਹਾਂ, ਜਾਂਚਾਂ ਮੰਗਦੇ ਹਾਂ। ਬਿਲਕੁਲ ਅਸੀਂ ਭੋਲੇ ਹਾਂ ਦੋਸਤੋ। ਅਸੀਂ ਪਿੰਜਰੇ ਦੇ ਵਿੱਚ ਬੈਠੇ ਦੁਸ਼ਮਣ ਦੀ ਜਿਹੜੀ ਚੂਰੀ ਖਾਂਦੇ ਆ, ਉਹਨੂੰ ਅਸੀਂ ਉਹ ਚੂਰੀ ਸਮਝ ਲੈਂਦੇ ਆ ਜਿਹੜੀ ਆਜ਼ਾਦ ਪੰਛੀ ਖਾਂਦੇ ਆ। ਨਹੀਂ ਦੋਸਤੋ, ਜਦੋਂ ਅਸੀਂ ਥੋੜ੍ਹੀ ਜਿਹੀ ਉਡਾਰੀ ਮਾਰਨੀ ਚਾਹੁੰਦੇ ਆ ਆਜ਼ਾਦ ਵਿਚਾਰਾਂ ਦੇ ਨਾਲ, ਸਟੇਜ ਤੇ ਆਜ਼ਾਦ ਵਿਚਾਰਾਂ ਦੀ ਗੱਲ ਕਰਦੇ ਆ, ਉਦੋਂ ਫਿਰ ਸਾਨੂੰ ਖਤਮ ਕਰ ਦਿੱਤਾ ਜਾਂਦਾ ਹੈ। ਭਰਾਵੋ, ਸੋਚਣ ਦੀ ਲੋੜ ਹੈ। ਜਿਹੜਾ ਵੀ ਪੰਜਾਬ ਦਾ ਨੌਜਵਾਨ ਸਿੱਖ ਰਾਜ ਦੀ ਗੱਲ ਕਰਦਾ ਹੈ, ਉਡਾਰੀ ਮਾਰਨ ਦੀ ਗੱਲ ਕਰਦਾ ਹੈ, ਉਹਨੂੰ ਨਾਲ ਦੀ ਨਾਲ ਖਤਮ ਕਰ ਦਿੱਤਾ ਜਾਂਦਾ ਹੈ। ਅਸੀਂ ਕਿਸੇ ਨੂੰ ਐਕਸੀਡੈਂਟ ਦਾ ਨਾਂ, ਕਿਸੇ ਨੂੰ ਗੈਂਗਵਾਰ ਦਾ ਨਾਂ, ਓਏ ਨਹੀਂ ਭਰਾਵੋ, ਇੰਨੇ ਨੌਜਵਾਨ ਹਫ਼ਤੇ ਦੇ ਵਿੱਚ ਤਿੰਨ ਨੌਜਵਾਨ ਲਟੈਣ ਵਰਗੇ ਚਲੇ ਗਏ, ਅਸੀਂ ਐਕਸੀਡੈਂਟ ਕਹੀ ਜਾਂਦੇ ਆ। ਇਦੂੰ ਮੰਦਬੁੱਧੀ ਕੀ ਹੋਣਾ ਹੈ? ਨਹੀਂ ਦੋਸਤੋ, ਸਾਨੂੰ ਸ਼ੱਕ ਦੀ ਨਜ਼ਰ ਨਾਲ ਦੇਖਣਾ ਪੈਣਾ ਹੈ। ਦੁਸ਼ਮਣ ਤੋਂ ਸਾਨੂੰ ਬਚਣਾ ਚਾਹੀਦਾ ਹੈ, ਹੁਸ਼ਿਆਰ ਹੋਣਾ ਪੈਣਾ ਹੈ। ਤੇ ਹੁਣ ਦੋਸਤੋ, ਗੱਲ ਕਰਦੇ ਹਾਂ ਤਰਨ ਤਾਰਨ ਇਲੈਕਸ਼ਨ ਦੀ। ਸੰਦੀਪ ਸਿੰਘ ਸੰਨੀ ਕੌਮੀ ਯੋਧਾ, ਉਹਦਾ ਭਰਾ ਮਨਦੀਪ ਸਿੰਘ ਤਰਨ ਤਾਰਨ ਤੋਂ ਇਲੈਕਸ਼ਨ ਲੜ ਰਿਹਾ ਹੈ। ਸਿੱਖਾਂ ਵਾਸਤੇ, ਸਿੱਖ ਕੌਮ ਵਾਸਤੇ ਇਹ ਸੀਟ ਜਿੱਤਣੀ ਗਲੇ ਦੀ ਹੱਡੀ ਬਣ ਗਈ ਹੈ। ਜੇ ਸੀਟ ਅਸੀਂ ਬਾਈ ਚਾਂਸ ਹਾਰ ਜਾਂਦੇ ਆ ਤੇ ਸਾਡੇ ਜੁੱਤੀਆਂ ਪੈਣੀਆਂ, ਪੰਜਾਬ ਦੇ ਵਿੱਚ ਤੇ ਪੈਣਗੀਆਂ ਹੀ, ਪੰਜਾਬ ਤੋਂ ਬਾਹਰ ਵੀ ਪੈਣੀਆਂ। ਇਸ ਲਈ ਸਿੱਖ ਨੌਜਵਾਨੋ, ਕਮਰ ਕਸੇ ਕੱਸ ਲੋ। ਤਰਨ ਤਾਰਨ ਦੀ ਜਿਹੜੀ ਇਲੈਕਸ਼ਨ ਹੈ, ਉਹ ਮਨਦੀਪ ਸਿੰਘ ਖਾਲਸਾ ਵੱਡੀ ਲੀਡ ਦੇ ਨਾਲ ਜਿੱਤਣਾ ਚਾਹੀਦਾ ਹੈ।
ਇੱਕ ਮੁਹਿੰਮ ਚਲਾਓ ਕਿ ਚੱਲੋ ਤਰਨ ਤਾਰਨ ਚੱਲੀਏ, ਚੱਲੋ ਤਰਨ ਤਾਰਨ ਚੱਲੀਏ। ਮਨਦੀਪ ਸਿੱਧੂ ਦੀ ਸਪੋਰਟ ਤੇ ਇਹ ਲਹਿਰ ਖੜ੍ਹੀ ਕਰ ਦਿਓ, ਸੋਸ਼ਲ ਮੀਡੀਆ ਤੇ ਲਹਿਰ ਚਲਾ ਦਿਓ। ਜਿਵੇਂ ਭਾਈ ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਤੋਂ ਜਿਤਾਇਆ ਸੀ, ਹੁਣ ਵੀ ਉਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੱਲੋਂ ਇਹ ਨੌਜਵਾਨ ਇਲੈਕਸ਼ਨ ਲੜ ਰਿਹਾ ਹੈ। ਸੰਦੀਪ ਸਿੰਘ ਸੰਨੀ ਅੰਮ੍ਰਿਤਪਾਲ ਤੋਂ ਪ੍ਰਭਾਵਿਤ ਸੀ, ਪ੍ਰਭਾਵਿਤ ਹੋ ਕੇ ਉਹਨੇ ਅੰਮ੍ਰਿਤ ਛਕਿਆ ਸੀ। ਆਓ ਦੋਸਤੋ, ਉਹਨੂੰ ਜਿਤਾਈਏ ਤੇ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜੀਏ। ਕਈ ਲੋਕ ਗੱਲਾਂ ਕਰਦੇ ਐ ਕਿ ਸੰਦੀਪ ਸਿੰਘ ਸੰਨੀ ਨੇ ਕਿਹੜਾ ਚੰਗਾ ਕੰਮ ਕਰਿਆ, ਉਹਨੇ ਤੇ ਕਤਲ ਕਰਿਆ। ਕਹਿੰਦੇ ਕਤਲ ਦੇ ਮਿਹਣੇ ਤੁਸੀਂ ਜਿੱਤ ਭਾਲਦੇ ਹੋ? ਨਹੀਂ ਸੱਜਣੋ, ਤੁਹਾਡਾ ਵਹਿਮ ਹੈ। ਉਹਨੇ ਕਤਲ ਨਹੀਂ ਕਰਿਆ, ਉਹਨੇ ਇਨਸਾਫ ਕਰਿਆ। ਜਿਵੇਂ ਹਿੰਦੂ ਵੀਰ ਕਹਿੰਦੇ ਐ ਕਿ ਰਾਵਣ ਦਾ ਬੁੱਤ ਫੂਕਦੇ ਆ, ਪੁਤਲੇ ਫੂਕਦੇ ਆ, ਉਹਨਾਂ ਨੂੰ ਮਾੜੇ ਮੰਨਦੇ ਆ। ਤੇ ਕੌਣ ਸੀ ਸੂਬਾ ਸਰਹੰਦ, ਜਿਹਨੇ ਹਜ਼ਾਰਾਂ ਨੌਜਵਾਨ ਨਿਰਦੋਸ਼ ਘਰਾਂ ਦੇ ਵਿੱਚੋਂ ਚੱਕ ਕੇ ਸ਼ਹੀਦ ਕਰ ਦਿੱਤੇ? ਉਸ ਬੰਦੇ ਦਾ ਸੋਧਾ ਲਾਉਣਾ ਕੋਈ ਕਤਲ ਨਹੀਂ, ਕੋਈ ਪਾਪ ਨਹੀਂ। ਇਹਨੂੰ ਸਿੱਖ ਕੌਮ ਇਨਸਾਫ ਮੰਨਦੀ ਹੈ, ਸੋਧਾ ਮੰਨਦੀ ਹੈ। ਇਹੋ ਜਿਹੇ ਬੁੱਚੜ ਨੂੰ ਸਜ਼ਾ ਦੇਣੀ, ਇਹਨੂੰ ਸਿੱਖ ਕੌਮ ਬਹਾਦਰੀ ਮੰਨਦੀ ਹੈ, ਅਣਖ ਮੰਨਦੀ ਹੈ। ਤੇ ਉਸ ਅਣਖੀ ਜਰਨੈਲ ਨੂੰ ਆਓ ਇਕੱਠੇ ਹੋ ਕੇ ਜਿਤਾਈਏ। ਅੰਮ੍ਰਿਤਪਾਲ ਨੇ ਸਪੋਰਟ ਕਰ ਦਿੱਤੀ, ਉਹਦੀ ਪਾਰਟੀ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਮਾਨ ਸਾਹਿਬ ਨੇ ਵੀ ਸਪੋਰਟ ਕਰ ਦਿੱਤੀ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਕਹਿਣਾ ਚਾਹੁੰਦਾ ਕਿ ਬਾਦਲ ਸਾਹਿਬ, ਭਾਵੇਂ ਤੁਸੀਂ ਬੀਬੀ ਸੁਖਵਿੰਦਰ ਕੌਰ ਨੂੰ ਸਾਰਿਆਂ ਨਾਲੋਂ ਪਹਿਲਾਂ ਟਿਕਟ ਦਿੱਤੀ ਹੈ, ਪਰ ਫਿਰ ਵੀ ਤੁਹਾਨੂੰ ਪੰਥ ਦੇ ਨਾਲ ਤੁਰਨਾ ਚਾਹੀਦਾ ਹੈ। ਪੰਥ ਦੀ ਗੱਲ ਮੰਨ ਲਓ ਤੇ ਤੁਸੀਂ ਵੀ ਮਨਦੀਪ ਸਿੰਘ ਖਾਲਸਾ ਦੀ ਸਪੋਰਟ ਕਰੋ। ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਅਕਾਲੀ ਦਲ ਹੈ, ਪੁਨਰ ਸੁਰਜੀਤ, ਉਹਨੇ ਅਜੇ ਤੱਕ ਸਪੋਰਟ ਨਹੀਂ ਕੀਤੀ, ਬੜਾ ਮੰਦਭਾਗਾ। ਪਰ ਬੀਬੀ ਸਤਵੰਤ ਕੌਰ, ਜਿਹੜੀ ਪੰਥਕ ਕੌਂਸਲ ਦੀ ਚੇਅਰਮੈਨ ਹੈ, ਭਾਈ ਅਮਰੀਕ ਸਿੰਘ ਦੀ ਬੇਟੀ ਹੈ, ਉਹਨੇ ਜ਼ਰੂਰ ਸਪੋਰਟ ਕਰ ਦਿੱਤੀ ਹੈ, ਉਹਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਤੇ ਬੀਬੀ ਖਾਲੜਾ ਦਾ ਵੀ ਮੈਂ ਧੰਨਵਾਦ ਕਰਨਾ ਚਾਹੁੰਦਾ। ਬੀਬੀ ਖਾਲੜਾ ਨੇ ਧੰਨਵਾਦ ਕੀਤਾ ਹੈ ਭਾਈ ਮਨਦੀਪ ਸਿੰਘ ਖਾਲਸਾ ਦਾ। ਬੀਬੀ ਸਤਵੰਤ ਕੌਰ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਬੀਬੀ ਜੀ, ਤੁਸੀਂ ਪ੍ਰਚਾਰ ਕਰੋ, ਤੁਸੀਂ ਤਰਨਤਾਰਨ ਸੀਟ ਜਿੱਤਣ ਦੇ ਵਿੱਚ ਮਦਦ ਕਰੋ। ਬੀਬੀ ਖਾਲੜਾ ਜੀ, ਤੁਸੀਂ ਵੀ ਪ੍ਰਚਾਰ ਕਰੋ, ਤੁਹਾਡੇ ਤੇ ਬੜੀਆਂ ਆਸਾਂ ਨੇ। ਪਹਿਲਾਂ ਜੇ ਅੰਮ੍ਰਿਤਪਾਲ ਜਿੱਤਿਆ ਤੇ ਤੁਹਾਡਾ ਕਰਕੇ ਜਿੱਤਿਆ, ਹੁਣ ਵੀ ਜੇ ਮਨਦੀਪ ਸਿੰਘ ਖਾਲਸਾ ਜਿੱਤੂਗਾ, ਬੀਬੀ ਸਤਵੰਤ ਕੌਰ ਤੇ ਬੀਬੀ ਖਾਲੜਾ ਕਰਕੇ ਜਿੱਤੂਗਾ। ਦੋਸਤੋ, ਇੰਨੀਆਂ ਕੁ ਵਿਚਾਰਾਂ ਸੀ, ਵੀਡੀਓ ਬੜੀ ਲੰਬੀ ਹੋ ਜਾਏਗੀ। ਨਾਲ ਹੀ ਬੇਨਤੀ ਹੈ ਕਿ ਆਪਣਾ ਚੈਨਲ ਨਵਾਂ ਬਣਾਇਆ ਹੈ, ਪੁਰਾਣਾ ਚੈਨਲ ਆਪਣਾ ਸੱਚ ਬੋਲਣ ਕਰਕੇ ਦੋਸਤੋ ਖਤਮ ਕਰ ਦਿੱਤਾ ਗਿਆ, ਸਟ੍ਰਾਈਕਾਂ ਮਾਰੀਆਂ ਗਈਆਂ, ਇਸ ਲਈ ਇਹ ਨਵਾਂ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰ ਲਿਓ ਤੇ ਦੋਸਤੋ ਲਾਈਕ, ਕਮੈਂਟ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।